ਕਰਨਲ।
ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਪਹੁਵਿੰਡ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਉਣ ਤੋਂ ਰੋਕਣ ਵਾਲੇ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਿੰਡ ਪਹੁਵਿੰਡ 'ਚ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਤੋਂ ਰੋਕਣ ਤੇ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਹੁਣ ਫੋਟੋ ਲਾਉਣ ਤੋਂ ਰੋਕਣ ਵਾਲੇ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਦਾ ਸ਼ਿਕਾਰ ਹੋਇਆ ਵਿਅਕਤੀ ਫੌਜ ਦਾ ਰਿਟਾਇਰ ਕਰਨਲ ਦੱਸਿਆ ਜਾ ਰਿਹਾ ਹੈ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਹੋਈ ਹੈ।
ਇਹ ਕੀ ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ ਕੋਈ, ਕਰਨਲ ਕਰਨਲ ਹੀ ਹੋਣਾ। ਓਹੋ, ਹੈ ਕੌਣ ਹੈ ਸਿੰਘ ਆ?
ਵਾਹਿਗੁਰੂ, ਦਰਸ਼ਨ ਚਾਰ ਹੋ ਗਿਆ, ਫਿਰ ਚਲੇ ਗਏ।
ਉਹ ਗੱਡੀ।
ਤੂੰ ਕੌਣ ਗੱਡੀ ਚਲਾਉਣੇ?
ਕਰਨਲ ਕਰਨਲ ਹੀ ਆ।
ਉਹਦੇ ਗੱਲ ਪੈ ਗਿਆ।
ਪਤਾ ਨਹੀਂ ਕੋਈ, ਪਤਾ ਨਹੀਂ ਪੈ ਗਈ ਕੋਈ।
ਪੈ ਗਿਆ ਉਹ ਲਹੂ ਉਹਦੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ।
ਸੰਗਤ ਪੈ ਗਈ ਆ।
ਉਹ ਬਾਪੂ ਨੇ।
ਹਾਂ।
ਕੀ ਚੱਕਰ, ਕੋਈ ਗੱਲ ਹੋਈ? ਇਹ ਫੋਟੋਆਂ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਣ ਦਿਆ ਸੀ।
ਕੱਲ ਨੇ ਫੋਟੋ ਲਾਤੀ ਨਾ।
ਕਹਿੰਦਾ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ ਕੋਈ ਨਹੀਂ
ਠੀਕ ਹੈ, ਠੀਕ ਹੈ, ਕੱਲ ਹੀ ਤੇਰਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ।
ਦਰਅਸਲ ਮਾਮਲਾ ਉਸ ਸਮੇਂ ਸ਼ੁਰੂ ਹੋਇਆ ਸੀ ਜਦੋਂ ਕਰਨਲ ਵੱਲੋਂ ਪਹੁਵਿੰਡ 'ਚ ਸੰਤ ਭਿੰਡਰਾਂਵਾਲੇ ਦੀ ਫੋਟੋ ਲਾਉਣ ਤੋਂ ਰੋਕ ਦਿੱਤਾ ਗਿਆ ਸੀ। ਦਰਅਸਲ ਕਰਨਲ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲਾਉਣ ਤੋਂ ਰੋਕਿਆ ਗਿਆ ਸੀ, ਜਿੱਥੇ ਕਿ ਕੁਝ ਨੌਜਵਾਨ ਖੰਭੇ ਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲਾਉਣਾ ਚਾਹੁੰਦੇ ਸੀ, ਪਰ ਮੌਕੇ ਤੇ ਪਹੁੰਚੇ ਪ੍ਰਬੰਧਕ ਵੱਲੋਂ ਇਹ ਤਰਕ ਦਿੱਤਾ ਗਿਆ ਸੀ ਕਿ ਸੰਗਤਾਂ ਇਸ ਤਸਵੀਰ ਲਾਉਣ ਤੇ ਇਤਰਾਜ਼ ਕਰਦੀਆਂ ਨੇ।
ਇਹ ਕੀ ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ ਕੋਈ, ਕਰਨਲ ਕਰਨਲ ਹੀ ਹੋਣਾ।
ਓਹੋ,
ਹੈ ਕੌਣ ਹੈ ਸਿੰਘ ਆ?
ਵਾਹਿਗੁਰੂ, ਦਰਸ਼ਨ ਚਾਰ ਹੋ ਗਿਆ, ਫਿਰ ਚਲੇ ਗਏ।
ਉਹ ਗੱਡੀ।
ਹਾਂ।
ਤੂੰ ਕੌਣ ਗੱਡੀ ਚਲਾਉਣੇ?
ਕਰਨ ਵਾਲੇ ਕਰਨ ਵਾਲੇ ਯਾਦ ਆ।
ਉਹਦੇ ਗੱਲ ਪੈ ਗਿਆ।
ਪਤਾ ਨਹੀਂ, ਕੋਈ ਪਤਾ ਨਹੀਂ ਪੈ ਗਈ ਤੇ।
ਪੈ ਗਿਆ ਉਹ ਲਹੂ ਉਹਦੇ ਤੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ ਸੰਗਤ ਪੈ ਗਈ ਆ।
ਉਹ ਬਾਪੂ ਨੇ
ਹਾਂ।
ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਂਦੇ ਆ ਸੀ।
ਕੱਲ ਨੇ ਫੋਟੋ ਲਾਤੀ ਨਾ।
ਕਹਿੰਦਾ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ ਕੋਈ ਨਹੀਂ
ਉਹ ਠੀਕ ਹੈ, ਠੀਕ ਹੈ, ਕੱਲ ਹੀ ਤੇਰਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ।
ਦਰਅਸਲ ਬੀਤੇ ਰੋਜ਼ ਤੋਂ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਇਆ ਵਿਅਕਤੀ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਉਣ ਦਾ ਵਿਰੋਧ ਕਰਦਾ ਦਿਖਾਈ ਦੇ ਰਿਹਾ ਸੀ। ਉਸ ਦਾ ਤਰਕ ਸੀ ਕਿ ਸੰਗਤਾਂ ਵੱਲੋਂ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਤੇ ਇਤਰਾਜ਼ ਕੀਤਾ ਜਾਂਦਾ ਹੈ, ਜਦਕਿ ਉਸ ਨੇ ਭਿੰਡਰਾਂ ਵਾਲਿਆਂ ਦੀ ਥਾਂ ਗੁਰੂਆਂ ਦੀਆਂ ਤਸਵੀਰਾਂ ਜਾਂ ਫਿਰ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਲਾਉਣ ਲਈ ਆਖਿਆ ਸੀ। ਕੀ ਸੀ ਉਹ ਪੂਰਾ ਮਾਮਲਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ, ਨਹੀਂ ਲੱਗੇ।
ਕਿਉਂ ਨਹੀਂ ਲੱਗੂਗੀ?
ਨਹੀਂ ਨਹੀਂ, ਕਾਹਦੇ?
ਕਿਉਂ ਨਹੀਂ ਲੱਗੂਗੀ ਸੰਤਾਂ ਦੀ ਫੋਟੋ?
ਲੱਗੇਗੀ। ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ, ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਕਿੱਦਾਂ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ। ਬਿਲਕੁਲ ਨਹੀਂ।
ਨਹੀਂ ਨਹੀਂ
ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ।
ਹਾਂਜੀ।
ਤੁਸੀਂ ਲਾਓਗੇ ਫੋਟੋ, ਮੈਂ ਲਾਵਾਂ। ਨਹੀਂ ਲੱਗੇਗੀ।
ਲਿਆ ਫੋਟੋ ਯਾਰ,
ਫੋਟੋ ਲਾਓ। ਆਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ। ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦਾਰੇ ਆਹੋ ਪ੍ਰਧਾਨ ਜੀ। ਸੰਤਾਂ ਦੀ ਫੋਟੋ ਲਾਓ, ਸੰਤਾਂ ਦੀ ਫੋਟੋ। ਆ ਜਾਓ ਜੀ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਹੱਥ ਨਾ ਲਾਈ। ਲਾ ਹੱਥ। ਬੋਲੇ ਸੋਨਿਹਾਲ। ਉੱਚੀ ਕਰ। ਹੱਥ ਨਾ ਲਾਉਂਦੀ ਓਏ।
ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਨੇ। ਨਹੀਂ, ਆਪਣੇ ਆਪ ਨੂੰ ਸਿੱਖ ਕਹੋਗੇ ਤੁਸੀਂ?
ਆਹੋ ਆਹੋ, ਮੈਂ ਮੈਂ ਨਹੀਂ ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ।
ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜੋ ਫੋਟੋ ਬਾਹਰ।
ਹੱਥ ਮੈਂ ਫੋਟੋ
ਫੋਟੋ ਲਾ ਕੇ ਦਿਲ ਸਿਰ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਖੈਰ, ਹੁਣ ਫੋਟੋ ਨਾ ਲਾਉਣ ਦੇਣ ਦਾ ਇਹ ਵਿਵਾਦ ਇੰਨਾ ਵੱਧ ਗਿਆ ਕਿ ਕੁਝ ਵਿਅਕਤੀਆਂ ਵੱਲੋਂ ਉਸ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੀੜਤ ਵਿਅਕਤੀ ਦਾ ਬਚਾਅ ਕੀਤਾ ਗਿਆ। Bureau report, Central Punjab T V.